ਹੋ ਗਈ ਤੇਰੀ ਮਾਸਟਰਗਿਰੀ? ਸਾਰਾ ਦਿਨ ਜਵਾਕਾਂ ਨਾਲ ਮੱਥਾ ਮਾਰਦਾ ਰਹਿੰਦਾ, ਉਹਨਾਂ ਨੂੰ ਪੜ੍ਹਾ ਕੇ ਪਤਾ ਨਹੀਂ ਇਹਨੇ ਕੀ ਲੈਣਾ ਹੈਗਾ। ਇੱਥੇ ਆਪਣੇ ਧੰਦੇ ਨਹੀਂ ਲੋਟ ਆਉਂਦੇ।
ਉਹ ਕਿਉਂ ਸਾਰਾ ਦਿਨ ਚੀਕਦੀ ਰਹਿੰਦੀ ਐ? ਲੋਕ ਫੀਸਾਂ ਭਰਦੇ ਨੇ, ਪੈਸੇ ਦਿੰਦੇ ਨੇ, ਫ੍ਰੀ 'ਚ ਨਹੀਂ ਪੜਾਉਂਦਾ ਮੈਂ ਕਿਸੇ ਨੂੰ। ਤੇ ਨਾਲੇ ਜਦੋਂ ਪੈਸੇ ਆਉਂਦੇ ਨੇ ਉਦੋਂ ਤਾਂ ਫਟਾਫਟ ਫੜ ਲੈਣੀ ਆ, ਉਦੋਂ ਤਾਂ ਨਹੀਂ ਪਾਉਂਦੀ ਮੱਥੇ 'ਚ ਤਿਉੜੀਆਂ।
ਨਾ ਲక్ష్ਮੀ ਨੂੰ ਦੇਖ ਕੇ ਕੌਣ ਮੱਥੇ ਤੇ ਉੜੀ ਪਾਉਂਦਾ ਹੁੰਦਾ ਹੈ? ਨਾਲੇ ਮੈਨੂੰ ਬਾਜ਼ਾਰੋਂ ਜਾ ਕੇ ਸਬਜ਼ੀ ਲਿਆ ਦੇ, ਮੈਥੋਂ ਨਹੀਂ ਤੁਰੇ ਜਾਂਦੇ, ਮੇਰੇ ਗਿੱਟੇ ਗੋਡੇ ਦੁਖਦੇ ਨੇਗੇ।
ਓਏ ਇਹ ਤਾਂ ਸਾਰੇ ਤੇਰੇ ਬਹਾਨੇ ਹੁੰਦੇ ਨੇ ਕੰਮ ਤੋਂ ਟਾਲਣ ਦੇ, ਕਦੇ ਮੇਰਾ ਆਹ ਦੁਖਦਾ, ਕਦੇ ਮੇਰਾ ਆਹ ਦੁਖਦਾ।
ਅੱਛਾ, ਮੈਂ ਬਹਾਨੇ ਕਰਦੀ ਆ, ਤੂੰ ਤਾਂ ਨਹੀਂ ਬਹਾਨੇ ਕਰਦਾ ਵੱਡਾ ਮਾਸਟਰ। ਲਿਆ ਕੇ ਦੇ ਨੀ ਮੈਨੂੰ ਝੋਲਾ, ਲਿਆ ਕੇ ਦੇ ਸਬਜ਼ੀ ਮੈਨੂੰ।
ਆ ਲਓ।
ਲੈ ਫੜ ਝੋਲਾ।
ਮੰਮੀ, ਪਾਪਾ ਜੀ ਨਾ ਲੋਕਾਂ ਦੇ ਜਵਾਕਾਂ ਤੇ ਪੂਰਾ ਧਿਆਨ ਦਿੰਦੇ ਨੇ, ਪਰ ਘਰ ਦਾ ਕੋਈ ਕੰਮ ਉਹਨਾਂ ਨੂੰ ਦਿਖਦਾ ਹੀ ਨਹੀਂ ਹੈਗਾ। ਆ ਜੇ ਤੁਸੀਂ ਇੰਨਾ ਕੁ ਨਾ ਕਹੋ ਨਾ ਤਾਂ ਪਾਪਾ ਤਾਂ ਜਮਾ ਹੀ ਨਾ ਕਰਨ।
ਨੀ ਕੀ ਕਰਾਂ ਮੈਂ, ਮੈਂ ਤਾਂ ਇਹ ਤੋਂ ਨਾ ਅੱਕੀ ਪਈ ਆਂ, ਕਿੱਥੋਂ ਮੇਰੇ ਕਰਮਾਂ 'ਚ ਮਾਸਟਰ ਲਿਖਤਾ।
ਆਏ ਆਏ ਆ।
ਹੁਣ ਇਹਦੇ ਕੀ ਗੋਲਾ ਵੱਜ ਗਿਆ, ਹੈ ਹੈ ਕਰੀ ਜਾਂਦਾ, ਪਤਾ ਨਹੀਂ ਕੀ ਸਿਆਪਾ ਹੋ ਗਿਆ। ਨੀ ਮਨਦੀਪ, ਜਾ ਕੇ ਦੇਖ ਕੀ ਕਹਿੰਦਾ ਉਹ।
ਮੰਮੀ ਜੀ, ਮੈਂ ਤਾਂ ਨੇਲ ਪੇਂਟ ਲਾਈ ਜਾਨੀ ਆ, ਤੁਸੀਂ ਦੇਖ ਆਓ ਕੀ ਕਹਿੰਦੇ ਨੇ ਬਾਪੂ ਜੀ।
ਨੀ ਮੈਂ ਹੁਣ ਗੋਡੇ ਘੜੀ ਦੀ ਕਿੱਥੇ ਜਾਊਂਗੀ, ਤੂੰ ਦੇਖਿਆ ਮਾੜਾ ਜਾ।
ਚਲੋ ਠੀਕ ਆ, ਦੇਖ ਆਉਣੀ ਆ।
ਆ ਆ।
ਕੀ ਹੋ ਗਿਆ ਪਾਪਾ ਜੀ?
ਉਹ ਭਾਈ, ਮੇਰੀ ਬੱਖੀ 'ਚ ਜ਼ਿਆਦਾ ਦਰਦ ਹੋਈ ਜਾਂਦਾ, ਆਪਣੀ ਮਾਂ ਨੂੰ ਕਹ ਟੈਲੀਫੋਨ ਕਰਕੇ ਡਾਕਟਰ ਨੂੰ ਸੱਦ ਲੂਗੀ।
ਕਹਿ ਦਿੰਨੀ ਆ ਪਾਪਾ ਜੀ, ਪਰ ਆ ਤੁਹਾਡੀ ਬੱਖੀ 'ਚ ਦਰਦ ਨਾ ਥੋੜੇ ਦਿਨਾਂ ਬਾਅਦ ਹੀ ਸ਼ੁਰੂ ਹੋ ਜਾਂਦਾ। ਵੀਹ ਵਾਰ ਤੁਹਾਨੂੰ ਕਿਹਾ ਵੀ ਆਪਣਾ ਆਪਰੇਸ਼ਨ ਕਰਾ ਲਓ।
ਉਹ ਭਾਈ, ਘਰ ਦੀ ਕਬੀਲਦਾਰੀ ਤਾਂ ਲੋਟ ਨਹੀਂ ਆਉਂਦੀ, ਚਾਰ ਪੈਸੇ ਹੋਣਗੇ ਤਾਂ ਹੀ ਤਾਂ ਕਰਾਉਂਗਾ ਆਪਰੇਸ਼ਨ। ਨਾਲੇ ਮੇਰਾ ਮੁੰਡਾ ਤਾਂ ਚਾਰ ਚਾਰ ਦਿਨ ਘਰ ਨਹੀਂ ਮੁੜਦਾ, ਕੰਮ ਤੇ ਲੱਗਿਆ ਰਹਿੰਦਾ, ਮੈਂ ਇਕੱਲਾ ਆਪਰੇਸ਼ਨ ਕਰਾਉਣ ਕਿਵੇਂ ਜਾਊਂਗਾ?
ਚਲੋ ਕੋਈ ਗੱਲ ਨਹੀਂ ਪਾਪਾ ਜੀ, ਮੈਂ ਕਰਦੀ ਆ ਡਾਕਟਰ ਨੂੰ ਫੋਨ, ਨਾਲੇ ਮੰਮੀ ਨੂੰ ਦੱਸਦੀ ਆ, ਫੇਰ ਦੇਖਦੇ ਆ ਕੀ ਬਣਦਾ। ਤੁਸੀਂ ਐਂ ਕਰੋ, ਇਹਨੇ ਇੱਥੇ ਬਹਿ ਜਾਓ।
ਮੰਮੀ।
ਹਾਂ।
ਪਾਪਾ ਜੀ ਦੀ।
ਅੱਛਾ, ਮੈਂ ਜਾਣੀ ਉਹਦੇ ਕੋਲ, ਤੂੰ ਡਾਕਟਰ ਨੂੰ ਫੋਨ ਕਰ।
ਹੈਲੋ ਡਾਕਟਰ ਸਾਹਿਬ।
ਤੇਰਾ ਸਿਆਪਾ ਨਾ ਸੱਠ ਲੋਟ ਆਇਆ, ਦੋ ਵਾਰ ਕਰਾਤਾ ਆਪਰੇਸ਼ਨ, ਹੁਣ ਫੇਰ ਬੱਖੀ ਦਰਦ ਲੈ ਕੇ ਬਹਿ ਗਿਆ, ਹੁਣ ਫੇਰ ਪੈਸੇ ਲਵਾਊਗਾ।
ਉਹ ਮੈਂ ਕਿਹੜਾ ਜਾਣ ਬੁੱਝ ਕੇ ਕਰਦਾ, ਬਥੇਰੇ ਪੈਸੇ ਕਮਾ ਕੇ ਦਿੱਤੇ ਨੇ ਤੁਹਾਨੂੰ ਸਕੂਲਾਂ 'ਚ ਪੜ੍ਹਾ ਕੇ, ਟਿਊਸ਼ਨਾਂ ਲਗਾ ਕੇ। ਨਾਲੇ ਸਾਰੇ ਪੈਸੇ ਤਾਂ ਮੈਂ ਘਰੇ ਲਿਆ ਕੇ ਤੈਨੂੰ ਹੀ ਫੜਾਉਂਦਾ ਸੀ, ਜੇ ਫੇਰ ਦੁਬਾਰਾ ਲੱਗ ਜਾਣਗੇ ਤਾਂ ਫੇਰ ਕੀ ਹੋ ਜਾਊਗਾ?
ਗੱਲ ਸੁਣ ਲੈ ਮੇਰੀ, ਸਾਡੇ ਕੋਲ ਨਾ ਹੈਗੇ ਪੈਸੇ ਪੂਸੇ। ਮੇਰਾ ਮੁੰਡਾ ਆਪਣੇ ਜਵਾਕ ਦੀਆਂ ਫੀਸਾਂ ਦੇਵੇ ਕਿ ਤੇਰਾ ਇਲਾਜ ਕਰਾਵੇ?
ਉਹ ਬੰਦੇ ਦੀ ਜਾਨ ਤੋਂ ਜ਼ਿਆਦਾ ਕੋਈ ਚੀਜ਼ ਕੀਮਤੀ ਨਹੀਂ ਹੁੰਦੀ, ਸਭ ਕੁਝ ਹੱਲ ਹੋ ਜਾਂਦਾ। ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ, ਮੈਨੂੰ ਸਭ ਪਤਾ ਹੈ।
ਫਿਰ ਹੁਣ ਦੱਸ ਅਸੀਂ ਕੀ ਕਰੀਏ?
ਉਹ ਮੇਰਾ ਆਪਰੇਸ਼ਨ ਕਰਾ ਦਿਓ ਤੁਸੀਂ, ਮੈਂ ਬਹੁਤ ਔਖਾ, ਰੋਜ਼-ਰੋਜ਼ ਦਵਾਈਆਂ ਖਾਣੀਆਂ, ਟੀਕੇ ਲਵਾਉਣੇ ਇੰਨੇ ਸੌਖੇ ਨਹੀਂ ਹੈਗੇ।
ਉਹ ਆਪਰੇਸ਼ਨ ਤਾਂ ਕਰਾ ਦਈਏ ਤੇਰਾ, ਘਰੇ ਤਾਂ ਕੋਈ ਹੁੰਦਾ ਨਹੀਂ, ਹਸਪਤਾਲ 'ਚ ਕੌਣ ਰਹੂ ਤੇਰੇ ਕੋਲ? ਮੈਥੋਂ ਨਹੀਂ ਰਿਹਾ ਜਾਂਦਾ, ਮੇਰੇ ਤਾਂ ਹੱਥ ਖੜੇ ਨੇਗੇ।
ਸਹੀ ਗੱਲ ਆ ਪਾਪਾ ਜੀ ਮੰਮੀ ਦੀ, ਹੁਣ ਹਸਪਤਾਲਾਂ 'ਚ ਅਸੀਂ ਕਿੱਥੇ ਤੁਰਿਆ ਫਿਰਾਂਗੇ ਆ, ਨਾਲੇ ਘਰ ਵੀ ਤਾਂ ਅਸੀਂ ਦੇਖਣਾ ਹੈਗਾ। ਤੁਸੀਂ ਐਂ ਕਰੋ, ਜੇ ਤੁਸੀਂ ਆਪਰੇਸ਼ਨ ਕਰਾਉਣਾ ਨਾ, ਕਿਸੇ ਹੋਰ ਨੂੰ ਸੱਦ ਲਓ, ਕਰ ਲਓ ਆਪਦਾ ਇੰਤਜ਼ਾਮ।
ਉਹ ਭਾਈ, ਤੁਹਾਡੇ ਕੋਲੋਂ ਤਾਂ ਮੈਨੂੰ ਇਹ ਉਮੀਦ ਸੀ। ਨਾਲੇ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਨਾ ਡਾਕਟਰ ਤੋਂ ਤਰੀਕ ਲੈਣੀ ਪੈਂਦੀ ਆ, ਫੇਰ ਹੁੰਦਾ ਆਪਰੇਸ਼ਨ।
ਚੱਲ ਚੰਗਾ, ਲੈ ਲਾਂਗੇ ਤਰੀਕ। ਕੁੜੇ, ਤੂੰ ਡਾਕਟਰ ਨੂੰ ਫੋਨ ਕੀਤਾ ਸੀ, ਕੀ ਕਹਿੰਦਾ ਸੀ ਡਾਕਟਰ?
ਡਾਕਟਰ ਨੇ ਕੀ ਕਹਿਣਾ ਮੰਮੀ ਜੀ, ਕਹਿੰਦਾ ਮੈਂ ਦੁਕਾਨ ਤੇ ਨਹੀਂ ਹੈਗਾ, ਸ਼ਹਿਰ ਗਿਆ ਹੋਇਆ ਦਵਾਈਆਂ ਲੈਣ।
ਇਹ ਡਾਕਟਰ ਦਾ ਅੱਡ ਸਿਆਪਾ ਰਹਿੰਦਾ, ਦੁਕਾਨ ਤੇ ਕਦੇ ਮਿਲਦੇ ਨਹੀਂ ਹੈਗਾ। ਤੂੰ ਐਂ ਕਰ, ਪੁਰਾਣੀ ਗੋਲੀ ਲੱਭ ਕੋਈ, ਉਹ ਦੇ ਦੇ, ਦਰਦ ਤਾਂ ਹਟੂਗਾ ਹਜੇ।
ਠੀਕ ਆ ਮੰਮੀ ਜੀ।
ਚੱਲ ਉੱਠ ਖੜਾ ਹੋ, ਅੰਦਰ ਪੈ ਜਾ ਜਾ ਕੇ, ਇੱਥੇ ਲੋਕ ਕਹਿਣਗੇ ਬੁੜੇ ਨੂੰ ਦਵਾਈ ਨਹੀਂ ਦਵਾਉਂਦੇ, ਤਮਾਸ਼ਾ ਹੋਰ ਕਰਾਏਗਾ।
ਨਾ ਕੀ ਗੱਲ, ਰਾਤੀ ਬਾਰੀ-ਬਾਰੀ ਫੋਨ ਮਾਰੀ ਜਾਂਦੇ ਸੀ, ਤੁਹਾਨੂੰ ਪਤਾ ਨਹੀਂ ਮੈਂ ਕੰਮ ਤੇ ਹੁੰਨਾ?
ਤੁਸੀਂ ਆਏ ਹਜੇ ਪਿੱਛੇੋਂ ਤੇ ਪਹਿਲਾਂ ਆ ਕੇ ਮੈਨੂੰ ਬੋਲਣ ਵੀ ਲੱਗੇ, ਆਏ ਨਾ ਬੋਲਿਆ ਕਰੋ ਮੇਰੇ ਨਾਲ।
ਬੇ ਤੂੰ ਕਿਉਂ ਇਹਦੇ ਮਗਰ ਪੈ ਜਾਂਦਾ? ਤੈਨੂੰ ਕੰਮ ਤੋਂ ਇਲਾਵਾ ਕੁਝ ਹੋਰ ਨਹੀਂ ਦੀਂਦਾ ਹੈਗਾ? ਨਾਲੇ ਤੇਰਾ ਪਿਓ ਨਹੀਂ ਸਾਥ ਲੋਟ ਆਉਂਦਾ ਹੈਗਾ, ਉਹਦਾ ਆਪਰੇਸ਼ਨ ਕਰਾ ਦੇ, ਸਾਥੋਂ ਨਹੀਂ ਵਾਰੀ ਵਾਰੀ ਡਾਕਟਰ ਸੱਦੇ ਜਾਂਦੇ।
ਉਹ ਨਾ ਹੁਣ ਕੀ ਹੋ ਗਿਆ ਪਿਓ ਨੂੰ?
ਵੇ ਉਹਦੀ ਬੱਖੀ 'ਚ ਨਾ ਦਰਦ ਹੋਈ ਜਾਂਦਾ ਹੈ, ਜਿਹੜਾ ਪਹਿਲਾਂ ਹੁੰਦਾ ਸੀਗਾ, ਹੁਣ ਵੀ ਅੰਦਰ ਪਿਆ ਹੈਗਾ ਉਹ। ਨਾਲੇ ਤੂੰ ਐਂ ਕਰ, ਡਾਕਟਰ ਤੋਂ ਤਰੀਕ ਲੈ ਕੇ ਦੇ ਜਾ, ਜੇ ਤੈਥੋਂ ਨਾ ਆ ਗਿਆ ਨਾ, ਮੈਂ ਆਪਣੇ ਭਤੀਜੇ ਨੂੰ ਸੱਦ ਲੂੰਗੀ, ਉਹ ਆਪੇ ਸਾਂਭ ਲੂਗਾ।
ਆਹੋ ਮੰਮੀ, ਇਹੀ ਠੀਕ ਰਹੂਗਾ, ਤੁਸੀਂ ਨਾ ਉਹਨੂੰ ਹੀ ਸੱਦ ਲਿਓ। ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਮੈਂ ਡਾਕਟਰ ਤੋਂ ਤੁਹਾਨੂੰ ਤਰੀਕ ਲੈ ਕੇ ਦੇ ਦੂੰਗਾ। ਪਰ ਇੱਕ ਗੱਲ ਹੋਰ, ਮੇਰੇ ਕੋਲ ਪੈਸੇ ਪੂਸੇ ਨਹੀਂ ਹੈਗੇ, ਚਾਰ ਹਜ਼ਾਰ ਰੁਪਏ ਪਿਆ, ਲੈਣਾ ਤਾਂ ਲੈ ਲਓ।
ਵੇ ਤੂੰ ਚਾਰ ਹਜ਼ਾਰ ਆਪਣਾ ਆਪਣੇ ਕੋਲੇ ਰੱਖ, ਜਵਾਕਾਂ ਨੂੰ ਸੌ ਚੀਜ਼ ਲਿਆ ਕੇ ਦੇਣੀ ਪੈ ਜਾਂਦੀ ਹੈ। ਉਹ ਨਾ ਆਪੇ ਕਿਸ ਤੋਂ ਲੈ ਲੂਗਾ ਪੈਸੇ, ਨਾਲੇ ਨਾ ਬਥੇਰੇ ਪੈਸੇ ਉਹਨੇ ਲੁਕੋ ਲੁਕੋ ਕੇ ਰੱਖੇ ਨੇ, ਆਪੇ ਕੱਢ ਲੂਗਾ, ਜਾਣ ਕੇ ਨਹੀਂ ਕੱਢਦਾ ਉਹ।
ਹੂੰ ਮੰਮੀ, ਗੱਲ ਤਾਂ ਤੂੰ ਜਮਾ ਸਹੀ ਕਹਿਣੀ ਹੈ। ਉਹ ਪਾਪਾ ਸਕੂਲਾਂ 'ਚ ਤਾਂ ਪੜ੍ਹਾਉਂਦੇ ਰਹੇ ਨੇ, ਹੁਣੇ ਤਾਂ ਹਟੇ ਨੇ, ਪੰਦਰਾਂ ਦਿਨ ਹੋਏ ਨੇ, ਆਪੇ ਕਰ ਲੈਣਗੇ ਪੈਸਿਆਂ ਦਾ ਇੰਤਜ਼ਾਮ। ਮੇਰੇ ਕੋਲ ਟਾਈਮ ਟੂਮ ਨਹੀਂ ਹੈਗਾ।
ਮਨਦੀਪ ਪੁੱਤ, ਤੂੰ ਮੇਰੇ ਕੱਪੜੇ ਪ੍ਰੈਸ ਕਰ ਦੇ, ਮੈਂ ਜਾ ਕੇ ਨਾ ਡਾਕਟਰ ਤੋਂ ਦਵਾਈ ਲਿਆਵਾਂ। ਇਹਨਾਂ ਦਾ ਤਾਂ ਸਾਰਾ ਮੈਨੂੰ ਦਿਖਦਾ ਹੀ ਆ।
ਠੀਕ ਆ ਪਾਪਾ ਜੀ, ਕਰ ਦਿੰਨੀ ਆ ਕੱਪੜੇ ਪ੍ਰੈਸ।
ਨਾ ਕੱਪੜੇ ਪ੍ਰੈਸ ਕਰਨ ਨੂੰ ਜੰਨ ਤੇ ਜਾਣਾ ਹੈਗਾ, ਡਾਕਟਰ ਕੋਲ ਤਾਂ ਜਾਣਾ, ਐਂ ਵਗ ਜਾ। ਨਾਲੇ ਇੱਥੇ ਬਿਜਲੀ ਦੇ ਬਿੱਲ ਭਰਨੇ ਸੌਖੇ ਪਏ ਨੇ, ਲਾਈਟ ਫਕਵਾਉਂਦਾ ਫਿਰਦਾ ਐਵੇਂ ਹੀ।
ਨਾ ਇੱਥੇ ਬੈਠੀਆਂ ਹੀ ਹੀ ਕਰੀ ਜਾਨੀ ਹੋ, ਬਾਹਰ ਗੇਟ ਖੁੱਲਾ ਪਿਆ, ਭਾਵੇਂ ਕੋਈ ਅੰਦਰ ਵੜ ਜੇ, ਤੁਹਾਨੂੰ ਕੀ ਪਤਾ ਲੱਗੂ?
ਨਾ ਕਿਉਂ ਮੈਂ ਫਾਲਤੂ ਔਖਾ ਹੋਈ ਜਾਂਦਾ? ਜੇ ਤੈਨੂੰ ਇੰਨੇ ਚੌਕੀਦਾਰ ਦਾ ਸ਼ੌਂਕ ਹੈ ਨਾ, ਤਾਂ ਗੇਟ ਕੋਲੇ ਬਹਿ ਜਾ ਕਰ, ਜਦੋਂ ਆਵੇ ਕੋਈ ਗੇਟ ਖੋਲ ਦਿਆ ਕਰ, ਜਦੋਂ ਕੋਈ ਜਾਵੇ ਬੰਦ ਕਰ ਦਿਆ ਕਰ।
ਕੋਈ ਮੌਕਾ ਨਹੀਂ ਛੱਡਦੀ ਤੂੰ ਮੈਨੂੰ ਪੁੱਠਾ ਬੋਲਣ ਦਾ। ਮੈਂ ਤੈਨੂੰ ਕਿਹਾ ਹੀ ਕੀ ਹੈ?
ਹੂੰ ਤੂੰ ਮੈਨੂੰ ਐਂ ਦੱਸ ਵੀ ਡਾਕਟਰ ਕੀ ਕਹਿੰਦਾ ਸੀ ਤੈਨੂੰ?
ਨਾ ਚਾਹ ਨਾ ਪਾਣੀ, ਪਹਿਲਾਂ ਇਹਨਾਂ ਨੂੰ ਦੱਸੋ ਡਾਕਟਰ ਕੀ ਕਹਿੰਦਾ ਸੀ। ਮਨਦੀਪ ਪੁੱਤ, ਤੂੰ ਮੈਨੂੰ ਇੱਕ ਪਾਣੀ ਦਾ ਗਲਾਸ ਲਿਆ ਕੇ ਦੇ।
ਠੀਕ ਆ ਪਾਪਾ ਜੀ।
ਪੁੱਤ, ਮੈਨੂੰ ਭੁੱਖ ਬੜੀ ਲੱਗੀ ਹੋਈ ਹੈ, ਤੂੰ ਐਦਾਂ ਕਰੇ ਚਾਹ ਵੀ ਬਣਾ ਦੀ ਤੇ ਮੈਨੂੰ ਰੋਟੀ ਵੀ ਪਾ ਲਿਆਈ।
ਰੋਟੀ? ਰੋਟੀ ਤਾਂ ਹੈ ਨਹੀਂ ਪਾਪਾ ਜੀ, ਕਹੋ ਤਾਂ ਚਾਹ ਬਣਾ ਦਿੰਨੀ ਆ।
ਚੱਲ ਕੋਈ ਨਹੀਂ ਪੁੱਤ, ਤੂੰ ਚਾਹ ਹੀ ਬਣਾ ਦੇ, ਜੇ ਕੁਝ ਖਾਣ ਨੂੰ ਪਿਆ ਨਾ ਤੇ ਉਹ ਵੀ ਨਾਲ ਲਿਆ ਦੀ।
ਠੀਕ ਆ ਜੀ।
ਹੁਣ ਤਾਂ ਦੱਸ ਦੇ ਵੀ ਡਾਕਟਰ ਕੀ ਕਹਿੰਦਾ ਸੀ?
ਉਹ ਡਾਕਟਰ ਕਹਿੰਦਾ ਸੀ ਬਈ ਮੈਂ ਬੁੱਧਵਾਰ ਨੂੰ ਆਪਰੇਸ਼ਨ ਕਰਦਾ, ਤੁਸੀਂ ਇੱਕ ਦਿਨ ਪਹਿਲਾਂ ਮੰਗਲਵਾਰ ਨੂੰ ਆ ਜਿਓ।
ਮੰਗਲਵਾਰ ਨੂੰ? ਨਾ ਜੇ ਮੰਗਲਵਾਰ ਨੂੰ ਮੁੰਡਾ ਨਾ ਹੋਵੇ ਘਰੇ, ਤੂੰ ਐਵੇਂ ਜਾ ਕੇ ਹਾਮੀ ਭਰਿਆ। ਨਾਲੇ ਤੂੰ ਤਾਂ ਕਰਤੀ ਨਾ ਜਵਾਕਾਂ ਦੀਆਂ ਗੱਲਾਂ, ਮੈਨੂੰ ਕਰਨਾ ਪਊ ਹੁਣ ਆਪਣੀ ਭਰਜਾਈ ਨੂੰ ਫੋਨ, ਨਹੀਂ ਛਿੱਤਰ ਖਾਣੇ ਪੈਣਗੇ।
ਉਹ ਤੂੰ ਰਹਿਣ ਦੇ, ਪੈਣਗੇ ਤੇਰੇ ਛਿੱਤਰ, ਤੂੰ ਤਾਂ ਕਿਸੇ ਦੇ ਛਿੱਤਰ ਲਾ ਕੇ ਨਾ ਰੱਜਿਆ।
ਬਾਈ ਜਾਵਾ ਜਾਂ ਨਾ ਮਾਰ ਮੇਰੇ ਮੂਹਰੇ, ਫੋਨ ਕਰ ਲੈਣੇ ਮੈਨੂੰ ਆਪਣੇ ਪੇਕੇ ਨੂੰ। ਹੈਲੋ, ਕਿਵੇਂ ਦੀ ਪੁੱਤ?
ਸਤਿ ਸ਼੍ਰੀ ਅਕਾਲ ਭੂਆ ਜੀ, ਕਿਵੇਂ ਹੋ ਤੁਸੀਂ?
ਮੈਂ ਤਾਂ ਠੀਕ ਹਾਂ ਪੁੱਤ। ਮੈਂ ਐ ਕਹਿੰਦੀ ਸੀ ਵੀ ਬੁੱਧਵਾਰ ਨੂੰ ਤੇਰੇ ਫੁੱਫੜ ਦਾ ਆਪਰੇਸ਼ਨ ਕਰਾਉਣਾ ਹੈ, ਤੂੰ ਮੰਗਲਵਾਰ ਨੂੰ ਆ ਜੀ ਮੇਰੇ ਕੋਲ। ਨਾਲੇ ਪੁੱਤ ਤੈਨੂੰ ਪਤਾ ਹੀ ਹੈ ਤੇਰਾ ਵੀਰਾ ਬਾਹਰ ਹੈ, ਕੰਮ ਤੇ ਲੱਗਿਆ ਹੋਇਆ, ਉਹਨੂੰ ਛੁੱਟੀ ਨਹੀਂ ਮਿਲਦੀ, ਇਸ ਕਰਕੇ ਮੈਂ ਤੈਨੂੰ ਸੱਦ ਰਹੀ ਹਾਂ।
ਪਰ ਭੂਆ ਜੀ, ਕੰਮ ਮੈਨੂੰ ਵੀ ਤਾਂ ਬਹੁਤ ਨੇ, ਮੈਂ ਵੀ ਤਾਂ ਨਵੀਂ ਨਵੀਂ ਵਰਕਸ਼ਾਪ ਖੋਲੀ ਹੈ।
ਅੱਛਾ ਪੁੱਤ, ਮੈਂ ਤਾਂ ਤੈਨੂੰ ਤਾਂ ਫੋਨ ਕਰਿਆ ਸੀ ਵੀ ਤੂੰ ਮੈਨੂੰ ਜਵਾਬ ਨਹੀਂ ਦੇਗਾ। ਹੁਣ ਦੱਸ ਮੈਂ ਕਿਹਨੂੰ ਕਹਾਂ?
ਚਲ ਕੋਈ ਗੱਲ ਨਹੀਂ ਭੂਆ, ਆ ਜਾਊਂਗਾ, ਕਰਦਾ ਕੋਈ ਹੱਲ, ਲੈ ਜਾਊਂਗਾ ਫੁੱਫੜ ਜੀ ਨੂੰ ਹਸਪਤਾਲ।
ਚਲ ਠੀਕ ਹੈ ਪੁੱਤ, ਪਰ ਤੂੰ ਯਾਦ ਰੱਖੀ ਮੰਗਲਵਾਰ ਨੂੰ ਤੂੰ ਇੱਥੇ ਆਉਣਾ ਹੈ, ਬੁੱਧਵਾਰ ਨੂੰ ਤੇਰੇ ਫੁੱਫੜ ਦਾ ਆਪਰੇਸ਼ਨ ਹੋਣਾ ਹੈ, ਤੂੰ ਹੀ ਸਾਂਭਣਾ ਫੁੱਫੜ ਨੂੰ।
ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਆਪੇ ਸਾਂਭ ਲੂੰਗਾ ਫੁੱਫੜ ਜੀ ਨੂੰ। ਭੂਆ ਨੂੰ ਨਾ ਆਪਦੇ ਕੰਮ ਦੀ ਤਾਂ ਬਥੇਰੀ ਪਈ ਐ, ਮੇਰਾ ਕੰਮ ਨਹੀਂ ਦਿਖਦਾ। ਆਖੇ ਸਾਂਭ ਲਓ ਫੁੱਫੜ ਜੀ ਨੂੰ।
ਠੀਕ ਹੈ ਹੁਣ?
ਕਿਉਂ ਭੂਆ, ਆ ਗਈ ਹੁਣ ਤੈਨੂੰ ਫੁੱਫੜ ਦੀ ਯਾਦ? ਨਾ ਤੁਸੀਂ ਤਾਂ ਜਮਾਂ ਹੀ ਸ਼ਰਮ ਲਾ ਰੱਖੀ ਐ। ਮੈਂ ਹਸਪਤਾਲ ਤੇ ਚਾਰ ਦਿਨ ਕੱਲਾ ਬੈਠਾ ਰਿਹਾ, ਕੋਈ ਪੁੱਛਣ ਤੱਕ ਨਹੀਂ ਆਇਆ। ਜੇ ਫੁੱਫੜ ਜੀ ਨੂੰ ਕੁਝ ਹੋ ਜੇ ਫੇਰ?
ਕਿਉਂ ਪੁੱਤ ਗੁੱਸਾ ਕਰੀ ਜਾਂਦਾ ਹੈਗਾ? ਮਨਦੀਪ, ਜਾ ਇਹਨਾਂ ਵਾਸਤੇ ਨਾ ਚਾਹ ਪਾਣੀ ਲੈ ਕੇ ਆ।
ਉਹ ਭਾਬੀ, ਮੈਂ ਨਹੀਂ ਪੀਣੀ ਚਾਹ, ਮੈਂ ਤਾਂ ਘਰੇ ਜਾਊਂਗਾ। ਭੂਆ ਜੀ, ਬਾਪੂ ਜੀ ਨੇ ਮੈਨੂੰ ਮਸਾ ਖੁਲਵਾ ਕੇ ਦਿੱਤੀ ਸੀ ਦੁਕਾਨ, ਚਾਰ ਦਿਨ ਹੋ ਗਏ ਮੈਨੂੰ ਇੱਥੇ ਬੈਠੇ ਨੂੰ, ਉੱਥੇ ਮੇਰੇ ਛਿੱਤਰ ਪਈ ਜਾਂਦੇ ਨੇ ਤੇ ਮੇਰਾ ਕੰਮ ਵੀ ਰੁਲੀ ਜਾਂਦਾ। ਨਾਲੇ ਭੂਆ ਜੀ, ਵੀਰਾ ਵੀ ਤਾਂ ਘਰੇ ਹੀ ਹੁੰਦਾ, ਉਹ ਉਹਨਾਂ ਕੋਲ ਇੰਨਾ ਵੀ ਕੰਮ ਨਹੀਂ ਹੈਗਾ ਵੀ ਉਹ ਦੋ ਘੰਟੇ ਕੱਢ ਕੇ ਹਸਪਤਾਲ ਦੇ ਚਾਹ ਪਾਣੀ ਵੀ ਨਾ ਫੜਾ ਸਕਣ। ਤੇ ਰਹੀ ਫੁੱਫੜ ਜੀ ਦੀ ਗੱਲ, ਇਹਨਾਂ ਨੇ ਸਾਰੀ ਉਮਰ ਤੁਹਾਨੂੰ ਕਰਕੇ ਹੀ ਦਿੱਤਾ, ਐਡੀ ਵੱਡੀ ਕੋਠੀ ਪਾ ਕੇ ਦਿੱਤੀ ਹੈ, ਤੇ ਤੁਸੀਂ ਕੀ ਕੀਤਾ? ਉਹਨਾਂ ਦਾ ਚੰਮ ਲਾਹਿਆ।
ਤੇ ਨਾਲੇ ਜਦੋਂ ਫੁੱਫੜ ਜੀ ਬਿਮਾਰ ਹੋ ਗਏ, ਉਹਨਾਂ ਤੇ ਬਿਪਤਾ ਪੈ ਗਈ, ਤਾਂ ਤੁਹਾਡੇ ਚੋਂ ਕੋਈ ਵੀ ਨਹੀਂ ਖੜਿਆ ਉਹਨਾਂ ਨਾਲ। ਉਹ ਲਾਹਨਤ ਹੈ ਤੁਹਾਡੇ ਤੇ।
ਉਹ ਪੁੱਤ, ਤੂੰ ਠੰਡਾ ਰਹਿ, ਇਹਨਾਂ ਦੇ ਦਿਮਾਗ ਤਾਂ ਇਹੋ ਜਿਹੇ ਹੀ ਨੇ। ਨਾਲੇ ਇਹਨਾਂ ਨੂੰ ਕਹਿਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਇਹਨਾਂ ਦਾ ਤਾਂ ਉਹ ਹਾਲ ਆ, ਪੱਥਰ ਤੇ ਪਾਣੀ ਪਵੇ ਤੇ ਭਾਵੇਂ ਨਾ ਪਵੇ।
ਚਲੋ ਠੀਕ ਹੈ ਫੁੱਫੜ ਜੀ, ਮੈਂ ਤੁਹਾਡੀ ਗੱਲ ਸਮਝ ਗਿਆ। ਹੁਣ ਮੈਂ ਚੱਲਦਾ, ਤੁਸੀਂ ਆਪਣਾ ਧਿਆਨ ਰੱਖਿਓ। ਤੇ ਭੂਆ, ਜੇ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੈਗੀ ਹੈ ਨਾ, ਤਾਂ ਫੁੱਫੜ ਜੀ ਨੂੰ ਟਾਈਮ ਤੇ ਰੋਟੀ ਪਾਣੀ ਦੇ ਹੀ ਜਾਇਓ ਤੇ ਕੰਮ ਤੋਂ ਨਾ ਟਲਿਓ।
ਸਤਿ ਸ੍ਰੀ ਅਕਾਲ ਜੀ। ਅੱਜ ਦੀ ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਤੇ ਇਹ ਵੀਡੀਓ ਜੋ ਅਸੀਂ ਦਿਖਾਈ ਆ ਜੀ, ਇਹ ਇੱਕ ਸੱਚ ਤੇ ਆਧਾਰਿਤ ਕਹਾਣੀ ਬਣਾਈ ਆ। ਸਾਡੇ ਨੇੜੇ ਤੇੜੇ ਇੱਕ ਬਜ਼ੁਰਗ ਨਾਲ ਇਦਾਂ ਹੋਇਆ ਹੈਗਾ ਤੇ ਉਹਨਾਂ ਦੇ ਘਰ ਵਿੱਚ ਮਤਲਬ ਕਿ ਈਵਨ ਉਹਨਾਂ ਦੀ ਵਾਈਫ ਵੀ ਉਹਨਾਂ ਨੂੰ ਨਹੀਂ ਪੁੱਛਦੀ ਸੀ, ਤਾਂ ਕਰਕੇ ਵੀ ਬਾਪੂ ਜੀ ਦਾ ਮਤਲਬ ਕਿ ਉਸ ਬਜ਼ੁਰਗ ਦਾ ਬਹੁਤ ਬੁਰਾ ਹਾਲ ਹੋਇਆ ਕਿ ਉਹ ਆ ਕੇ ਉਲਟੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਸਾਂਭਿਆ। ਸੋ ਆਪਾਂ ਕਹਿੰਦੇ ਆ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਪਰਿਵਾਰ ਬਣਾਉਣ ਨੂੰ ਹਰ ਇੱਕ ਬੰਦਾ ਯੋਗਦਾਨ ਦਿੰਦਾ ਤੇ ਜਿਹੜਾ ਪਰਿਵਾਰ ਦਾ ਮੁੱਢ ਹੁੰਦਾ ਉਹ ਵੱਡਾ ਬੰਦਾ ਹੁੰਦਾ। ਜੇ ਉਹ ਮਤਲਬ ਸਾਰੀ ਉਮਰ ਜਦੋਂ ਆਪਾਂ ਨੂੰ ਕਰਕੇ ਦਿੰਦਾ ਹੈਗਾ, ਬਾਅਦ ਵਿੱਚ ਉਹ ਵੀ ਇਹ ਚਾਹੁੰਦਾ ਹੈਗਾ ਵੀ ਜਦੋਂ ਉਹ ਬਿਮਾਰ ਹੋਵੇ ਜਾਂ ਉਹਦੇ ਨਾਲ ਕੁਝ ਵੀ ਹੋਵੇ ਤਾਂ ਉਹਦਾ ਪਰਿਵਾਰ ਉਹਦੇ ਨਾਲ ਹੋਵੇ। ਸਾਡਾ ਤਾਂ ਇਹੀ ਕਹਿਣਾ ਜੀ, ਤੁਹਾਡਾ ਕੀ ਕਹਿਣਾ ਹੈਗਾ? ਜਾਂ ਤੁਹਾਡੇ ਕਿਸੇ ਵੀ ਆਲੇ ਦੁਆਲੇ ਜਾਂ ਕਿਤੇ ਵੀ ਇਹੋ ਜਿਹੀ ਕੋਈ ਗੱਲ ਹੋਈ ਹੋਵੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇ ਸਾਡੇ ਵਿਚਾਰਾਂ ਨਾਲ ਤੁਸੀਂ ਸਹਿਮਤ ਵੀ ਹੋ ਤਾਂ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਰਿਓ, ਫੋਲੋ ਕਰਿਓ ਪੇਜ ਨੂੰ। ਸਤਿ ਸ਼੍ਰੀ ਅਕਾਲ।